ਮੇਰਾ ਨਾਮ ਵਿਨੋਦ ਹੈ ਜੀ, ਮੈਂ ਮੁਕਤਸਰ ਦਾ ਰਹਿਣ ਵਾਲਾ ਵਾਸੀ ਹਾਂ ਤੇ ਮੈਂ ਫੇਸਬੁੱਕ ਤੇ ਵੀ ਚਲਾਉਂਦਾ ਸੀ। ਫੇਸਬੁੱਕ, WhatsApp ਤੇ ਇੱਕ ਐਪ ਆਇਆ ਸੀ ਕ੍ਰਿਕਟ ਦਾ ਤੇ ਉਹਨੂੰ ਮੈਂ ਲਿੰਕ ਜਦੋਂ ਕੀਤਾ ਤੇ ਏਜੰਟਾਂ ਦੁਆਰਾ ਮੈਨੂੰ ਫੋਨ ਆਉਣ ਲੱਗ ਗਏ WhatsApp ਰਾਹੀਂ ਤੇ ਮੈਨੂੰ ਪੈਸੇ ਦਾ ਲਾਲਚ ਦੇ ਕੇ ਵੀ 10,000 ਜਮ੍ਹਾਂ ਕਰਾਉਂਗੇ ਤੇ 20,000 ਰੁਪਏ ਦੇਵਾਂਗੇ, ਜੇ 20,000 ਜਮ੍ਹਾਂ ਕਰਾਉਂਗੇ 40,000 ਦੇਵਾਂਗੇ। ਇਸ ਤਰ੍ਹਾਂ ਮੇਰੇ ਤੋਂ ਉਹ ਪੈਸੇ ਪਵਾਏ ਗਏ। ਪਹਿਲੀ ਵਾਰੀ ਉਹਨਾਂ ਨੇ 2 ਲੱਖ ਪਵਾਇਆ, ਫਿਰ 5 ਲੱਖ, 10 ਲੱਖ, 15 ਲੱਖ ਕਰਕੇ ਪਵਾਏ ਗਏ ਤੇ ਜਦੋਂ ਮੇਰਾ 80-90 ਲੱਖ ਹੋ ਗਿਆ ਤੇ ਉਹਨਾਂ ਨੇ ਮੈਨੂੰ ਪੈਸੇ ਦਿੱਤੇ ਨੇ ਤੇ ਕਹਿੰਦੇ ਜੇ ਜਦੋਂ ਤੱਕ ਤੁਸੀਂ ਵੀ 90 ਲੱਖ ਰੁਪਏ ਜਮ੍ਹਾਂ ਨਹੀਂ ਕਰਾਉਂਦੇ ਹੌਲੀ ਹੌਲੀ ਕਰਕੇ ਤੇ ਤੁਹਾਨੂੰ ਇਕੱਠੇ ਮੋੜਾਂਗੇ। ਵੀ 2 ਕਰੋੜ ਤੱਕ ਉਹਨਾਂ ਨੇ ਟਾਰਗੇਟ ਬਣਾਇਆ ਹੋਇਆ ਸੀ। ਤੇ ਹੁਣ ਵੀ ਮੈਨੂੰ ਵੀ ਫੋਨ WhatsApp ਰਾਹੀਂ ਆਉਂਦੇ ਆ ਤੇ ਧਮਕੀਆਂ ਦਿੰਦੇ ਨੇ, ਜਦੋਂ ਤੱਕ ਤੂੰ ਪੈਸੇ ਜਮ੍ਹਾਂ ਨਹੀਂ ਕਰਾਏਂਗਾ ਤੇ ਅਸੀਂ ਤੈਨੂੰ ਸ਼ੂਟਰਾਂ ਤੋਂ ਗੋਲੀ ਮਰਵਾ ਦਾਂਗੇ। ਤੇ
ਕਿੰਨੇ ਪੈਸੇ ਹੁਣ ਤੱਕ ਵਿਨੋਦ ਜੀ ਚਲੇ ਗਏ ਤੁਹਾਡੇ ਉਸ ਗੇਮ ਦੇ ਵਿੱਚ ਜਿਹੜੇ ਹੈਗੇ ਆ?
2 ਕਰੋੜ ਦੇ ਪਲੱਸ ਹੀ ਹੈ ਜੀ ਮੇਰਾ ਪੈਸਾ।
ਓਕੇ, ਤੇ ਕਿੰਨੇ ਪੈਸੇ ਵਾਪਸ ਆਏ?
ਵਾਪਸ ਕੁਛ ਨਹੀਂ, ਸਟਾਰਟਿੰਗ ਤੇ ਉਹਨਾਂ ਨੇ ਬਸ 10-20 ਹਜ਼ਾਰ ਰੁਪਏ ਦਿੱਤਾ, ਉਹਦੇ ਬਾਅਦ ਉਹਨਾਂ ਨੇ ਕੁਛ ਪੈਸੇ ਨਹੀਂ ਦਿੱਤੇ ਜੀ।
ਇਹ ਗੇਮ ਕਿੱਥੇ ਦੇਖੀ ਸੀ ਤੁਸੀਂ ਜਾਂ ਕੀ ਹੈਗਾ, ਕਿੱਥੋਂ ਡਾਊਨਲੋਡ ਕੀਤਾ ਜਾਂ ਕੁਝ ਇਸ ਤਰ੍ਹਾਂ ਦਾ?
ਇਹ ਫੇਸਬੁੱਕ ਤੇ ਐਪ ਆਉਂਦੇ ਸੀ ਤੇ ਮੈਂ ਲਿੰਕ ਜੁਆਇਨ ਕੀਤਾ ਤੇ ਏਜੰਟਾਂ ਦੁਆਰਾ ਮੈਨੂੰ ਫੋਨ ਆਉਣ ਲੱਗ ਗਏ ਸੀ ਜੀ।
ਓਕੇ, ਅੱਜ ਕੀ ਏਜੰਟ ਦਾ ਨਾਮ ਕੀ ਸੀ ਜਿਹਨਾਂ ਤੋਂ ਫੋਨ ਆਇਆ ਹੈਗਾ ਤੁਹਾਨੂੰ?
ਉਹ ਨਵੇਦ ਹੈ ਜੀ।
ਓਕੇ, ਪੁਲਿਸ ਨੂੰ ਕੋਈ ਦਿੱਤੀ ਦਰਖਾਸਤ, ਕੋਈ ਵੀ ਕਾਰਵਾਈ ਜਾਂ ਕੁਝ ਇਸ ਤਰ੍ਹਾਂ ਦਾ ਹੋਇਆ? ਤੁਸੀਂ ਦਿੱਤੀ ਹੈ ਪੁਲਿਸ ਨੂੰ ਕੋਈ ਸ਼ਿਕਾਇਤ? ਪੁਲਿਸ ਨੇ ਕੋਈ ਪਰਚਾ ਦਰਜ ਕਰ ਲਿਆ?
ਹਾਂਜੀ, ਦਿੱਤੀ ਹੈ ਸ਼ਿਕਾਇਤ ਦਰਜ।
ਓਕੇ।
ਕੱਲ ਉਹਨਾਂ ਨੇ ਪਰਚਾ ਕੱਟਿਆ।
ਤੇ ਤੁਸੀਂ ਜਿਵੇਂ ਕਿਸ ਗੱਲੋਂ ਵਿਸ਼ਵਾਸ ਕਿਵੇਂ ਕੀਤਾ ਉਹਨਾਂ ਤੇ?
ਵਿਸ਼ਵਾਸ ਇਸ ਤਰ੍ਹਾਂ ਜੀ, ਉਹਨਾਂ ਨੇ ਸਟਾਰਟਿੰਗ ਤੋਂ ਮੈਂ 10,000 ਦਾ 20,000 ਰੁਪਏ ਮੇਰੇ ਖਾਤੇ 'ਚ ਪਾਇਆ ਸੀ ਤੇ ਕੋਈ 20-30 ਹਜ਼ਾਰ ਰੁਪਏ ਬਾਅਦ 'ਚ ਵੀ ਪਾਇਆ ਸੀ ਤੇ ਬਾਅਦ 'ਚ ਕਹਿੰਦੇ ਅਸੀਂ ਤੁਹਾਡੇ ਪੈਸੇ ਇਨਵੈਸਟਮੈਂਟ ਕਰਾਂਗੇ ਤੇ ਜਿਵੇਂ ਜਿਵੇਂ ਕਰੋਗੇ ਤੁਹਾਨੂੰ ਡਬਲ ਸਾਲ 'ਚ ਮੋੜ ਕੇ ਦੇਵਾਂਗੇ। ਪਹਿਲਾਂ ਤਾਂ ਮੈਂ ਜੀ 80-84 ਲੱਖ ਰੁਪਏ ਜਮ੍ਹਾਂ ਕਰਾਈ ਬੈਠਾ ਸੀ। ਮੈਂ ਕਿਹਾ ਮੈਨੂੰ ਮੇਰਾ ਪੈਸਾ ਹੀ ਮੋੜ ਦਿਓ।
ਹੂੰ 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 ਹੂੰ।
ਤੇ ਉਹ ਕਹਿੰਦੇ ਵੀ ਉਦੋਂ ਤੱਕ ਮੋੜਾਂਗੇ ਜਦੋਂ ਤੱਕ ਸਾਨੂੰ ਜਿੰਨੇ ਤੁਹਾਡੇ ਪੈਸੇ ਲੈਣੇ ਆ ਓਨੇ ਹੋਰ ਜਮ੍ਹਾਂ ਕਰਾ ਦੇ।
ਨਹੀਂ, ਤੁਹਾਨੂੰ ਉਹਨਾਂ ਨੇ ਕਦੇ ਤੁਸੀਂ ਪੁੱਛਿਆ ਨਹੀਂ ਵੀ ਤੁਹਾਡਾ ਮਾਲਕ ਕੌਣ ਹੈ ਜਾਂ ਹੋਰ?
ਕਿਸੇ ਦਾ ਓਨਰ ਬਾਰੇ ਗੱਲ ਹੋਈ, ਕੰਪਨੀ ਦਾ ਮਾਲਕ ਕੌਣ?
ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਓਨਰ ਕੌਣ ਆ, ਵੀ ਬੈਂਕ ਥਰੂ ਪੈਸੇ ਮੇਰੇ ਮੋੜੋ, ਬੈਂਕ ਥਰੂ ਗਏ ਆ। ਤੇ ਉਹਨਾਂ ਨੇ ਕਰਨਾਟਕਾ ਦਾ CM DK Shiv Kumar ਦਾ ਨਾਮ ਲਿਆ ਸੀ ਵੀ ਉਹ ਓਨਰ ਆ ਤੇ ਉਹਨਾਂ ਦੀ ਕੰਪਨੀ ਹੈ ਜੀ। ਮੈਨੂੰ ਉਹਨਾਂ ਦਾ ਵਿਸ਼ਵਾਸ ਦਵਾਇਆ।
ਓਕੇ, ਤੁਸੀਂ ਜਿਹੜਾ ਹੈਗਾ 2 ਕਰੋੜ ਰੁਪਇਆ ਤੁਹਾਡੇ ਨਾਲ ਠੱਗੀ ਹੋ ਗਈ, ਕੰਪਨੀ ਨੇ ਕੁਝ ਭੇਜਿਆ ਵੀ ਤੁਹਾਨੂੰ? ਕਿਉਂਕਿ ਲਾਲਚ ਦਿੰਦੀਆਂ ਹੁੰਦੀਆਂ ਕੰਪਨੀਆਂ ਕਿ ਆਹ ਜਾਂ ਕੁਝ ਹੋਰ।
ਹਾਂ, ਉਹਨਾਂ ਨੇ ਮੈਨੂੰ ਕ੍ਰਿਕਟ ਕਿੱਟ ਭੇਜੀ ਸੀ ਇਹ 3-4 ਮਹੀਨੇ ਪਹਿਲਾਂ।
ਓਕੇ, ਕੀ ਨਾਮ ਕੀ ਸੀ ਉਹ ਕੰਪਨੀ ਐਪ ਦਾ ਨਾਮ ਜਾਂ ਕੀ?
ਐਨੈਟ ਕਸੀਨੋ ਜੀ।
ਐਨਟ ਕਸੀਨੋ। ਓਕੇ, ਤੁਸੀਂ ਮੰਗ ਕੀ ਕਰਦੇ ਹੈਗੇ ਹੋ ਹੁਣ?
ਮੈਂ ਤਾਂ ਬਾਈ ਮੰਗ ਕਰਦਾ ਜੀ ਮੈਨੂੰ ਇਨਸਾਫ ਮਿਲਿਆ ਜਾਵੇ ਤੇ ਮੇਰੇ ਘਰਦਿਆਂ ਦੇ ਪੈਸੇ ਸੀ, ਮੈਂ ਆਪਦੇ ਘਰਦਿਆਂ ਦੀ ਐਫਡੀਆਂ ਤੋੜ ਕੇ ਪੈਸੇ ਵੀ ਪਵਾਏ ਸੀ ਉਹਨਾਂ ਦੇ।
ਤੇ ਉਹ ਕਿੰਨੇ ਕਿੰਨੇ ਅਕਾਊਂਟ ਸੀ ਜਿਨ੍ਹਾਂ 'ਚ ਪੈਸੇ ਪਵਾਇਆ ਗਿਆ 2 ਕਰੋੜ ਰੁਪਏ?
30 ਪਲੱਸ ਅਕਾਊਂਟ ਹੋਣਗੇ ਜੀ।
ਓਕੇ, ਕਿੰਨੇ ਕਿੰਨੇ ਕਰਕੇ ਪਵਾਏ ਫਿਰ?
ਬਈ ਐਂ ਕਦੇ 5 ਲੱਖ ਜੀ, ਕਦੇ 10 ਲੱਖ, ਕਦੇ 15 ਲੱਖ, ਕਦੇ 3 ਲੱਖ, 9 ਲੱਖ, 6 ਲੱਖ ਜੀ।
ਪੇਮੈਂਟ ਤੁਸੀਂ ਪਵਾਉਂਦੇ ਸੀ ਤੇ ਅਕਾਊਂਟ ਤੇ ਜਦੋਂ ਤੁਹਾਨੂੰ ਕਰਕੇ ਵੀ ਦਿਖਾਉਂਦੇ ਸੀ ਵੀ ਆ ਤੁਹਾਡੇ ਅਕਾਊਂਟ 'ਚ ਦੁੱਗਣੇ ਹੋ ਗਏ ਜਾਂ ਕੁਝ ਇਸ ਤਰ੍ਹਾਂ ਵੀ ਕਰਕੇ ਦਿਖਾਉਂਦੇ ਸੀ?
ਹਾਂਜੀ, ਉਹਨਾਂ ਦਾ ਇੱਕ ਐਪ ਸੀ ਤੇ ਐਪ 'ਚ ਸ਼ੋਅ ਕਰੀ ਜਾਂਦੇ ਸੀ ਵੀ ਤੁਹਾਡੇ ਕੋਲ ਅੱਜ ਇੰਨੇ ਪੈਸੇ ਹੋ ਗਏ। ਤੇ ਬਾਅਦ 'ਚ ਉਹਨਾਂ ਨੇ ਐਪ 'ਚ ਪਤਾ ਨਹੀਂ ਕਿਸ ਤਰ੍ਹਾਂ ਪੈਸੇ ਕੱਢ ਲਏ।
ਵਿਡਰਾਲ ਨਹੀਂ ਹੁੰਦੇ ਸੀ ਐਪ 'ਚੋਂ ਜਦੋਂ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ?
ਵਿਡਰੋਲ ਉਹਨਾਂ ਨੇ ਲੋਕ ਲਾਇਆ ਸੀ ਜੀ 4 ਕਰੋੜ ਤੱਕ ਜੀ।
ਓਕੇ ਓਕੇ, ਜੇ 4 ਕਰੋੜ ਹੋਊ ਤਾਂ ਵਿਡਰਾਲ ਹੋਊਗਾ।
ਹਾਂਜੀ, 4 ਕਰੋੜ ਤੋਂ ਬਾਅਦ ਉਹਨਾਂ ਨੇ ਪਤਾ ਨਹੀਂ ਆਪਦੇ ਏਜੰਟ ਦੁਆਲੇ ਖੇਡਦੇ ਸੀ ਉਹ। ਵਿਸ਼ਵਾਸ ਇਸ ਤਰ੍ਹਾਂ ਜੀ, ਉਹਨਾਂ ਨੇ ਸਟਾਰਟਿੰਗ ਤੋਂ ਬਾਅਦ 10,000 ਦਾ 20,000 ਰੁਪਏ ਮੇਰੇ ਖਾਤੇ 'ਚ ਪਾਇਆ ਸੀ ਤੇ ਕੋਈ 20-30 ਹਜ਼ਾਰ ਰੁਪਏ ਬਾਅਦ 'ਚ ਵੀ ਪਾਇਆ ਸੀ। ਤੇ ਬਾਅਦ 'ਚ ਕਹਿੰਦੇ ਅਸੀਂ ਤੁਹਾਡੇ ਪੈਸੇ ਇਨਵੈਸਟਮੈਂਟ ਕਰਾਂਗੇ ਤੇ ਜਿਵੇਂ ਜਿਵੇਂ ਕਰੋਗੇ ਤੁਹਾਨੂੰ ਡਬਲ ਸਾਲ 'ਚ ਮੋੜ ਕੇ ਦੇਵਾਂਗੇ। ਪਹਿਲਾਂ ਤਾਂ ਮੈਂ ਜੀ 80-84 ਲੱਖ ਰੁਪਏ ਜਮ੍ਹਾਂ ਕਰਾਈ ਬੈਠਾ ਸੀ। ਮੈਂ ਕਿਹਾ ਮੈਨੂੰ ਮੇਰਾ ਪੈਸਾ ਹੀ ਮੋੜ ਦਿਓ।
ਹੂੰ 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 ਹੂੰ
ਤੇ ਉਹ ਕਹਿੰਦੇ ਵੀ ਉਦੋਂ ਤੱਕ ਮੋੜਾਂਗੇ ਜਦੋਂ ਤੱਕ ਸਾਨੂੰ ਜਿੰਨੇ ਤੁਹਾਡੇ ਪੈਸੇ ਲੈਣੇ ਆ ਓਨੇ ਹੋਰ ਜਮ੍ਹਾਂ ਕਰਾ ਦੇ।
ਨਹੀਂ, ਤੁਹਾਨੂੰ ਉਹਨਾਂ ਨੇ ਕਦੇ ਤੁਸੀਂ ਪੁੱਛਿਆ ਨਹੀਂ ਵੀ ਤੁਹਾਡਾ ਮਾਲਕ ਕੌਣ ਹੈ ਜਾਂ ਹੋਰ?
ਕਿਸੇ ਦਾ ਓਨਰ ਬਾਰੇ ਗੱਲ ਹੋਈ, ਕੰਪਨੀ ਦਾ ਮਾਲਕ ਕੌਣ?
ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਓਨਰ ਕੌਣ ਆ, ਵੀ ਬੈਂਕ ਥਰੂ ਪੈਸੇ ਮੇਰੇ ਮੋੜੋ, ਬੈਂਕ ਥਰੂ ਗਏ ਆ। ਤੇ ਉਹਨਾਂ ਨੇ ਕਰਨਾਟਕਾ ਦਾ CM DK Shiv Kumar ਦਾ ਨਾਮ ਲਿਆ ਸੀ ਵੀ ਉਹ ਓਨਰ ਆ ਤੇ ਉਹਨਾਂ ਦੀ ਕੰਪਨੀ ਹੈ ਜੀ। ਮੈਨੂੰ ਉਹਨਾਂ ਦਾ ਵਿਸ਼ਵਾਸ ਦਵਾਇਆ।
ਓਕੇ, ਤੁਸੀਂ ਜਿਹੜਾ ਹੈਗਾ 2 ਕਰੋੜ ਰੁਪਇਆ ਤੁਹਾਡੇ ਨਾਲ ਠੱਗੀ ਹੋ ਗਈ, ਕੰਪਨੀ ਨੇ ਕੁਝ ਭੇਜਿਆ ਵੀ ਤੁਹਾਨੂੰ? ਕਿਉਂਕਿ ਲਾਲਚ ਦਿੰਦੀਆਂ ਹੁੰਦੀਆਂ ਕੰਪਨੀਆਂ ਕਿ ਆਹ ਜਾਂ ਕੁਝ ਇਹੋ ਜਿਹਾ।
ਹਾਂਜੀ, ਉਹਨਾਂ ਨੇ ਮੈਨੂੰ ਕ੍ਰਿਕਟ ਕਿੱਟ ਭੇਜੀ ਸੀ ਇਹ 3-4 ਮਹੀਨੇ ਪਹਿਲਾਂ ਜੀ।
ਓਕੇ, ਕੀ ਨਾਮ ਕੀ ਸੀ ਉਹ ਕੰਪਨੀ ਐਪ ਦਾ ਨਾਮ ਜਾਂ ਕੀ?
ਐਨ ਨੈਟ ਕਸੀਨੋ ਜੀ।
ਐਨਟ ਕਸੀਨੋ।
ਹਾਂਜੀ,
ਓਕੇ, ਤੁਸੀਂ ਮੰਗ ਕੀ ਕਰਦੇ ਹੈਗੇ ਹੋ ਹੁਣ?
ਮੈਂ ਤਾਂ ਬਾਈ ਮੰਗ ਕਰਦਾ ਜੀ ਮੈਨੂੰ ਇਨਸਾਫ ਮਿਲਿਆ ਜਾਵੇ ਤੇ ਮੇਰੇ ਘਰਦਿਆਂ ਦੇ ਪੈਸੇ, ਮੈਂ ਆਪਦੇ ਘਰਦਿਆਂ ਦੀ ਐਫਡੀਆਂ ਤੋੜ ਕੇ ਪੈਸੇ ਵੀ ਪਵਾਏ ਸੀ ਉਹਨਾਂ ਦੇ।
ਤੇ ਉਹ ਕਿੰਨੇ ਕਿੰਨੇ ਅਕਾਊਂਟ ਸੀ ਜਿਨ੍ਹਾਂ 'ਚ ਪੈਸੇ ਪਵਾਇਆ ਗਿਆ 2 ਕਰੋੜ ਰੁਪਏ?
30 ਪਲੱਸ ਅਕਾਊਂਟ ਹੋਣਗੇ ਜੀ।
ਓਕੇ, ਕਿੰਨੇ ਕਿੰਨੇ ਕਰਕੇ ਪਵਾਏ ਫਿਰ?
ਬਈ ਐਂ ਕਦੇ 5 ਲੱਖ ਜੀ, ਕਦੇ 10 ਲੱਖ, ਕਦੇ 15 ਲੱਖ, ਕਦੇ 3 ਲੱਖ, 9 ਲੱਖ, 6 ਲੱਖ ਜੀ।
ਪੇਮੈਂਟ ਤੁਸੀਂ ਪਵਾਉਂਦੇ ਸੀ ਤੇ ਅਕਾਊਂਟ ਤੇ ਜਦੋਂ ਤੁਹਾਨੂੰ ਕਰਕੇ ਵੀ ਦਿਖਾਉਂਦੇ ਸੀ ਵੀ ਆ ਤੁਹਾਡੇ ਅਕਾਊਂਟ 'ਚ ਦੁੱਗਣੇ ਹੋ ਗਏ ਜਾਂ ਕੁਝ ਇਸ ਤਰ੍ਹਾਂ ਵੀ ਕਰਕੇ ਦਿਖਾਉਂਦੇ ਸੀ?
ਹਾਂਜੀ, ਉਹਨਾਂ ਦਾ ਇੱਕ ਐਪ ਸੀ ਤੇ ਐਪ 'ਚ ਸ਼ੋਅ ਕਰੀ ਜਾਂਦੇ ਸੀ ਵੀ ਤੁਹਾਡੇ ਕੋਲ ਅੱਜ ਇੰਨੇ ਪੈਸੇ ਹੋ ਗਏ। ਤੇ ਬਾਅਦ 'ਚ ਉਹਨਾਂ ਨੇ ਐਪ 'ਚ ਪਤਾ ਨਹੀਂ ਕਿਸ ਤਰ੍ਹਾਂ ਪੈਸੇ ਕੱਢ ਲਏ।
ਵਿਡਰਾਲ ਨਹੀਂ ਹੁੰਦੇ ਸੀ ਐਪ 'ਚੋਂ ਜਦੋਂ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ?
ਵਿਡਰੋਲ ਉਹਨਾਂ ਨੇ ਲੋਕ ਲਾਇਆ ਸੀ ਜੀ 4 ਕਰੋੜ ਤੱਕ ਜੀ।
ਓਕੇ ਓਕੇ, ਜੇ 4 ਕਰੋੜ ਹੋਊ ਤਾਂ ਵਿਡਰਾਲ ਹੋਊਗਾ।
ਹਾਂਜੀ, 4 ਕਰੋੜ ਤੋਂ ਬਾਅਦ ਉਹਨਾਂ ਨੇ ਪਤਾ ਨਹੀਂ ਆਪਦੇ ਏਜੰਟ ਦੁਆਲੇ ਖੇਡਦੇ ਸੀ।